55,000 ਤੋਂ ਵੱਧ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਮੈਂ। ਇੱਕ ਵੀ ਰੁਪਈਆ ਕੋਈ ਕਹਿ ਦੇ ਕਿ 1 ਰੁਪਈਆ ਲੱਗ ਗਿਆ ਰਿਸ਼ਵਤ ਦਾ ਜਾਂ ਕਿਸੇ ਮੰਤਰੀ ਦੀ ਜਾਂ ਕਿਸੇ ਐਮਐਲਏ ਦੀ ਸਿਫਾਰਿਸ਼ ਪਾਉਣੀ ਪੈਗੀ। ਮੈਨੂੰ ਦੱਸਿਆ ਇੱਕ ਕੁੜੀ ਇੱਥੇ ਬੈਠੀ ਹੈ ਬੱਚੀ, ਵਜੀਦਕਿਆ ਤੋਂ ਹੈ ਸੰਦੀਪ, ਤੇ ਕੁਝ ਦਿਨ ਪਹਿਲਾਂ ਹੀ ਲੇਬਰ ਇੰਸਪੈਕਟਰ ਦਾ ਟੈਸਟ ਦਿੱਤਾ। ਇੱਕੋ ਹੀ ਪੋਸਟ ਸੀ, ਟੈਸਟ ਦੇਣ ਵਾਲੇ ਬਹੁਤ ਸੀ, ਪਰ ਇਹਨੇ ਟੈਸਟ ਕਲੀਅਰ ਕੀਤਾ ਤੇ ਅੱਜ ਇਹ ਲੇਬਰ ਇੰਸਪੈਕਟਰ ਦੇ ਤੌਰ ਤੇ ਭਰਤੀ ਹੋ ਗਈ। ਕੋਈ 1 ਰੁਪਈਆ ਨਹੀਂ ਲੱਗਿਆ ਕਿਉਂਕਿ ਪਰਿਵਾਰ ਗਰੀਬ ਹੈ, ਉਹ ਇਸ ਸਮਰੱਥਾ ਵੀ ਨਹੀਂ ਰੱਖਦਾ। ਸੋ ਇਸ ਤਰ੍ਹਾਂ ਦੀਆਂ ਹਜ਼ਾਰਾਂ ਬੱਚੇ, ਐਮਐਲਏ ਸਾਹਿਬ ਨੇ ਦੱਸਿਆ ਕਿ ਕਾਲੇ ਕੇ ਪਿੰਡ ਦੇ ਵਿੱਚ ਇੱਕੋ ਦਿਨ 'ਚ ਇੱਕੋ ਪਰਿਵਾਰ ਦੇ ਤਿੰਨ ਬੱਚਿਆਂ ਨੂੰ ਨੌਕਰੀ ਮਿਲੀ ਹੈ। 100 ਤੋਂ 150 ਦੇ ਵਿੱਚ ਨੌਕਰੀਆਂ ਮਿਲੀਆਂ ਨੇ ਬਿਨਾਂ ਪੈਸਿਆਂ ਤੋਂ। ਪਹਿਲਾਂ ਕਦੇ ਸੋਚ ਹੀ ਨਹੀਂ ਸਕਦੇ ਸੀ ਕਿ ਸਰਕਾਰੀ ਨੌਕਰੀ ਸਾਨੂੰ ਐ ਮਿਲ ਜਾਣਗੀਆਂ।